ਜਲੰਧਰ ਸ਼ਹਿਰ ਦੀ ਹਰਅਮ੍ਰਿਤ ਕੌਰ ਬਣੀ ਜੱਜ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਨਗਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਗਾਬਾ, ਉਹਨਾਂ ਦੇ ਛੋਟੇ ਭਰਾ ਸਰਦਾਰ ਦਲਜੀਤ ਸਿੰਘ ਜੀ ਗਾਬਾ, ਉਹਨਾਂ ਦੀ ਧਰਮ ਪਤਨੀ ਸਤਿੰਦਰ ਕੌਰ ਜੀ ਵੱਲੋਂ ਬਹੁਤ ਹੀ ਖੁਸ਼ੀ ਮਨਾਈ ਗਈ। ਸਰਦਾਰ ਦਲਜੀਤ ਸਿੰਘ ਜੀ ਗਾਬਾ ਦੀ ਗੁੜੀਆ ਹਰਅਮ੍ਰਿਤ ਕੌਰ ਜਦੋਂ ਜੱਜ ਬਣ ਕੇ ਆਪਣੇ ਘਰ ਗਾਰਡਨ ਕਲੋਨੀ ਦੇ ਵਿੱਚ ਪਹੁੰਚੀ, ਗਾਬਾ ਪਰਿਵਾਰ ਵੱਲੋਂ ਉਸ ਨੂੰ ਗੁਰੂ ਸਾਹਿਬ ਜੀ ਦੀ ਬਖਸ਼ਿਸ਼, ਸਰੋਪਾ ਅਤੇ ਗੁਲਦਸਤਾ ਦੇ ਕੇ ਬਹੁਤ ਹੀ ਖੁਸ਼ੀ ਮਨਾਈ ਗਈ। ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦੇ ਪ੍ਰਧਾਨ ਸਰਦਾਰ ਸੁਰਿੰਦਰ ਸਿੰਘ ਜੀ ਕੈਰੋ, ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਜਸਪਾਲ ਸਿੰਘ ਜੀ ਵੱਲੋਂ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਗਈਆਂ। ਸਰਦਾਰ ਸੁਰਿੰਦਰ ਸਿੰਘ ਜੀ ਕੈਰੋ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਤਰੱਕੀ ਹਰ ਇੱਕ ਕੁੜੀ ਨੂੰ ਕਰਨੀ ਚਾਹੀਦੀ ਹੈ।
ਹਾਂਜੀ,
ਕੱਲ੍ਹ ਦਾ ਹੀ ਮੈਨੂੰ ਪਤਾ ਹੈ ਕਿ ਸ਼ਾਇਦ ਮੈਨੂੰ ਇੰਨੀ ਟੈਨਸ਼ਨ ਨਹੀਂ ਸੀਗੀ ਜਿੰਨੀ ਮੇਰੀ ਫੈਮਿਲੀ ਨੂੰ ਸੀਗੀ, ਔਰ ਉਹ ਸਿਰਫ ਮੇਰੇ ਮੰਮਾ ਪਾਪਾ ਜਾਂ ਮੇਰੇ ਭਾਜੀ ਭਾਬੀ ਨਹੀਂ, ਬਲਕਿ ਮੇਰੀ ਜਿਹੜੀ ਐਕਸਟੈਂਡਡ ਫੈਮਿਲੀ ਹੈ, ਮੇਰੇ ਤਾਇਆ ਜੀ, ਮੇਰੀ ਚਾਚੀ ਜੀ, ਈਵਨ ਮੇਰੀ ਭੂਆ ਵਾ ਜੋ ਅੱਜ ਇੱਥੇ ਨਹੀਂ ਨੇ, ਉਹ ਬਾਹਰ ਨੇ, ਉਹਨਾਂ ਨੂੰ ਵੀ ਇੰਨੀ ਜ਼ਿਆਦਾ ਟੈਨਸ਼ਨ ਸੀਗੀ ਕਿ ਮਤਲਬ ਮੈਨੂੰ ਲੱਗਦਾ ਕਿ ਮੇਰੀ ਹਾਰਡ ਵਰਕ ਜੋ ਸੀਗਾ ਉਹ 'ਤੇ ਸੀਗਾ, ਪਰ ਮੈਨੂੰ ਅਰਦਾਸਾਂ ਜਿਹੜੀਆਂ ਨੇ ਉਹ ਜ਼ਿਆਦਾ ਲੱਗੀਆਂ ਨੇ, ਕਿਉਂਕਿ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀਗੀ ਕਿ ਮੈਂ ਇੰਨਾ ਚੰਗਾ ਰੈਂਕ ਜਿਹੜਾ ਲੈ ਕੇ ਆਵਾਂਗੀ।
ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਬੋਲ ਰਹੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਧੰਨਵਾਦ। ਹਾਂਜੀ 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 ਹਾਂਜੀ, ਬੋਲੋ ਵੀਰ ਜੀ। ਅ- ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਮੈਨੂੰ ਲੱਗਦਾ ਵੱਡਿਆਂ ਦੀ ਅਸੀਸਾਂ, ਵੱਡਿਆਂ ਦੀ ਅਰਦਾਸਾਂ ਹੀ ਨੇ ਜਿਹੜੀ ਮੇਰੇ ਲਈ ਇੰਨੀ ਮਤਲਬ ਇੰਨਾ ਖੁਸ਼ਹਾਲ ਮੂਮੈਂਟ ਜਿਹੜਾ ਮੇਰੇ ਲਈ ਆਇਆ ਅੱਜ।
Thank you ਜੀ, thank you, thank you.
ਇਸ ਬੋਲੋ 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 ਬੋਲੋ, ਕਰੋ ਕਰੋ।
ਹਾਂ, ਆਇਓ ਆਇਓ ਕਿਸੇ।
ਇਸ ਜਿਹੜਾ ਸੈਲੀਬ੍ਰੇਟ ਹੈ, ਇਹਨੂੰ ਕਿਸ ਤਰ੍ਹਾਂ ਤੁਸੀਂ ਇੰਜੋਏ ਕਰਨਾ ਹੈ?
ਅੱਛਾ ਅੱਛਾ ਅੱਛਾ, ਆਉਣਾ ਕਿਸੇ ਦਿਨ ਦੱਸਾਂਗੇ।
ਕੋਸ਼ਿਸ਼ ਤਾਂ ਇਹ ਰਹੇਗੀ ਕਿ ਹੁਣ ਮੈਂ ਆਪਣਾ ਮਾਈਂਡ ਸੈਟਅਪ ਇਸ ਤਰ੍ਹਾਂ ਦਾ ਬਣਾਵਾਂ ਕਿ ਮੈਂ ਹੁਣ ਆਪਣੇ ਆਪ ਨੂੰ ਐਜ਼ ਅ ਜੁਡੀਸ਼ੀਅਲ ਆਫਿਸਰ ਦੇਖਾਂ ਔਰ ਆਪਣੇ ਆਪ ਨੂੰ ਉਸ ਜਰਨੀ ਲਈ ਪ੍ਰਿਪੇਅਰ ਕਰਾਂ, ਕਿਉਂਕਿ ਮੈਂ ਜਾਣਦੀ ਹਾਂ ਉਹ ਜਰਨੀ ਇੰਨੀ ਸੌਖੀ ਨਹੀਂ ਹੋਣ ਵਾਲੀ।
ਚੱਲ ਚਾਹ ਪੀਣੀ। ਓਕੇ।
ਮੈਨੂੰ ਬੀਇੰਗ ਅ ਫੀਮੇਲ ਆਲਸੋ ਮੈਨੂੰ ਬਹੁਤ ਸਾਰੇ ਚੈਲੰਜਸ ਆਉਣਗੇ, ਮੈਨੂੰ ਬਹੁਤ ਵਾਰੀ ਮਤਲਬ ਜੋ ਸਹੀ ਹੈ ਔਰ ਜੋ ਗਲਤ ਹੈ ਉਹਦੇ ਵਿੱਚ ਚੂਜ਼ ਕਰਨਾ ਪਏਗਾ। ਕਈ ਵਾਰੀ ਮੈਨੂੰ ਆਪਣੀ ਫੈਮਿਲੀ ਨੂੰ ਵੀ ਉਹ ਚੀਜ਼ ਉੱਥੇ ਰੱਖਣੀ ਪਏਗੀ। ਤਾਂ ਹੁਣ ਮੇਰਾ ਪਰਪਸ, ਹੁਣ ਮੇਰਾ ਮੋਟਿਵ ਇਹ ਹੈ ਕਿ ਜੋ ਮੈਨੂੰ ਟਾਈਮ ਹੈ ਟ੍ਰੇਨਿੰਗ ਤੋਂ ਪਹਿਲੇ, ਮੈਂ ਆਪਣੇ ਆਪ ਨੂੰ ਮੈਂਟਲੀ ਇੰਨਾ ਸਟਰੋਂਗ ਕਰਾਂ ਕਿ ਜਦੋਂ ਮੈਂ ਡਿਸੀਜਨਸ ਦੇਵਾਂ, ਕੋਈ ਵੀ ਪ੍ਰੈਜੁਡਿਸ ਜਿਹੜਾ ਹੈ ਉਹ ਮੇਰੇ ਮਨ ਵਿੱਚ ਨਾ ਆਵੇ, ਤਾਂ ਕਿ ਮੈਂ ਕੁਝ ਵੀ ਗਲਤ ਕਰ ਸਕਾਂ।
ਕੀ ਨਾਮ?
ਮੇਰਾ ਨਾਮ ਹੈ ਹਰ ਅੰਮ੍ਰਿਤ ਕੌਰ।
Surinder Singh Kairon, anti crime anti corruption ਵੱਲੋਂ ਮੈਂ ਤਾਂ ਆਪਣੀ ਭਤੀਜੀ ਨੂੰ, ਦਲਜੀਤ ਸਿੰਘ ਸਾਡੇ ਜਿਹੜੇ ਵੱਡੇ ਬ੍ਰਦਰ ਆ ਗਾਬਾ ਸਾਹਿਬ, ਉਹਨਾਂ ਦੀ ਬੇਟੀ ਅੱਜ ਸਾਡੀ ਪੂਰੀ ਇਮਾਨਦਾਰ ਨਾਲ ਆਪਣੇ ਅੱਜ ਜੱਜ ਬਣੀ ਹੈ। ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸੱਚ ਦੀ ਲੜਾਈ ਹੈ, ਸੱਚ ਦੀ ਜਿੱਤ ਹੈ, ਉਹ ਹੀ ਹੋਣੀ ਚਾਹੀਦੀ ਹੈ। ਜਿੱਥੇ ਵੀ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੁਛ ਹੁੰਦਾ ਹੈ, ਉਸ ਤਰ੍ਹਾਂ ਆਪਣੇ ਜਿਹੜਾ ਵਧੀਆ ਤਰੀਕੇ ਦੇ ਨਾਲ ਆਪਣਾ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ, ਸੱਚ ਦੀ ਜਿੱਤ ਹੋਣੀ ਚਾਹੀਦੀ ਹੈ। ਅੱਜ ਅਸੀਂ ਬਹੁਤ ਬਹੁਤ ਇੱਥੇ ਗਾਬਾ ਪਰਿਵਾਰ ਦੇ ਘਰ ਬੈਠੇ ਹਾਂ। ਮੇਰੇ ਬ੍ਰਦਰ ਹਨ ਔਰ ਕਜ਼ਨ ਬ੍ਰਦਰ ਹਨ, ਇਸ ਕਰਕੇ ਮੈਂ ਉਹਦੀ ਭਤੀ ਮੇਰੀ ਭਤੀਜੀ ਲੱਗਦੀ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਕਿ ਸਾਡੇ ਜਲੰਧਰ ਦਾ ਉਹਨੇ ਨਾਂ ਰੋਸ਼ਨ ਕੀਤਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਇੱਥੇ ਤੱਕ ਸਾਡਾ ਜਿਹੜਾ ਖੁਸ਼ੀ ਦਾ ਮਾਹੌਲ ਹੈ ਬਹੁਤ ਵੱਡਾ, ਅਸੀਂ ਅੱਜ ਫੀਲ ਕਰ ਰਹੇ ਹਾਂ ਸਾਰਾ ਪਰਿਵਾਰ, ਕਿ ਜਿਹਦੇ ਵਿੱਚ ਅਸੀਂ ਅਤੇ ਸਾਡਾ ਪਰਿਵਾਰ ਤੇ ਗਾਬਾ ਸਾਹਿਬ ਦਾ ਪਰਿਵਾਰ ਸਾਰਿਆਂ ਨੇ ਅੱਜ ਇੱਥੇ ਮੀਟਿੰਗ ਜਿਹੜੀ ਹੈ ਪ੍ਰੈਸ ਦੀ ਬੁਲਾਈ ਸੀਗੀ, ਉਹਨਾਂ ਨੂੰ ਇਹੀ ਦੱਸਣ ਵਾਸਤੇ ਕਿ ਸਾਡੀ ਜਿਹੜੀ ਭਤੀਜੀ ਹੈ ਉਹ ਜੱਜ ਬਣ ਕੇ ਆਈ ਹੈ ਜਲੰਧਰ ਦੇ ਵਿੱਚ। ਅਸੀਂ ਉਹਨਾਂ ਦਾ ਸਨਮਾਨਿਤ ਕੀਤਾ ਹੈ ਅਤੇ ਸਰੋਪਾ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੈਂ ਇੰਨੀਆਂ ਗੱਲਾਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਖਹਿਰਾ ਸਾਹਿਬ, ਇੱਕ ਛੋਟੀ ਜਿਹੀ ਗੱਲ ਪੁੱਛਣਾ ਚਾਹੁੰਦਾ ਵੀ ਕੁੜੀਆਂ ਬਹੁਤ ਪੜ੍ਹਦੀਆਂ, ਜਿਸ ਤਰ੍ਹਾਂ ਇਹਨਾਂ ਨੇ ਅਵਲ ਕੀਤਾ ਜੱਜ ਬਣ ਕੇ, ਉਹ ਉਹਨਾਂ ਕੁੜੀਆਂ ਨੂੰ ਵੀ ਚਾਹੀਦਾ।
ਹਾਂ, ਸਾਡੇ ਤੇ ਚਾਹੀਦਾ ਕਿ ਜਿਹੜਾ ਅੱਜ ਸਾਡੇ ਬੱਚੇ ਹੈ ਉਹ ਜਿਹੜੇ ਨਸ਼ੇ ਵੱਲ ਚਲੇ ਗਏ, ਨਸ਼ਾ ਬਹੁਤ ਕਰ ਰਹੇ ਬੱਚੇ ਸਕੂਲਾਂ ਦੇ ਵਿੱਚ, ਕੁੜੀਆਂ ਬੱਚੀਆਂ ਵੀ ਕਰ ਰਹੀਆਂ, ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਆ ਜਾਂ ਬੱਚੀਆਂ, ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹ ਕੇ ਸਾਡੇ ਕੁਛ ਵੀ ਬਣਨ, ਭਾਵੇਂ ਡਾਕਟਰ ਬਣਨ ਜਾਂ ਜੱਜ ਬਣਨ ਜਾਂ ਕੁਛ ਬਣਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀ ਪੜ੍ਹ ਲਿਖ ਕੇ ਇਸ ਬੱਚੀ ਵੱਲ ਦੇਖ ਕੇ, ਜਿੱਦਾਂ ਉਹ ਸਾਡੇ ਜਲੰਧਰ ਦਾ ਨਾਂ ਰੋਸ਼ਨ ਕੀਤਾ ਹੈ, ਉਹ ਵੀ ਨਾਂ ਰੋਸ਼ਨ ਕਰੇ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।